ਅਹ ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਇੱਕ ਪੱਤਰ ਜਾਰੀ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਸ ਦੇ ਵਿੱਚ ਰੋਮਾਂ ਦੀ ਬੇਅਦਬੀ ਤੇ ਕੁੜੀ ਮਾਰਨ ਦੇ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਮੰਗਿਆ ਗਿਆ ਤੁਸੀਂ ਕਿਸ ਤਰੀਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤੇ ਗੱਲ ਇਹ ਹੈ, ਰੋਮਾਂ ਦੀ ਬੇਅਦਬੀ ਕਰਨੀ ਸਿੱਖ ਧਰਮ ਦੇ ਵਿੱਚ ਇੱਕ ਬੱਜਰ ਕੁਰਹਿਤ ਆ, ਕੁੜੀ ਮਾਰ ਇੱਕ ਬੱਜਰ ਪਾਪ ਆ। ਪਰ ਇਹ ਘਟਨਾ ਅੱਜ ਦੀ ਨਹੀਂ, ਬਹੁਤ ਪੁਰਾਣੀ ਆ। ਇਹ ਘਟਨਾ ਬੀਤਣ ਤੋਂ ਬਾਅਦ ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਮੈਂਬਰ ਬਣੀ ਤੇ ਦੋ ਵਾਰ ਉਹਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਅਹੁਦੇਦਾਰੀ ਕੀਤੀ ਹੈ। ਜੇਕਰ ਇਹ ਬੱਜਰ ਕੁਰਹਿਤ, ਬੱਜਰ ਪਾਪ ਮੰਨਦੇ ਸੀ ਤਾਂ ਇਹਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਕਿਉਂ ਲੜਨ ਦਿੱਤਾ? ਫਿਰ ਇਹਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਕਿਉਂ ਬਣਾਇਆ? ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਉਹਨਾਂ ਦੇ ਜਥੇਦਾਰਾਂ ਦੀ, ਜਥੇਦਾਰ ਕੌਮ ਦੇ ਜਥੇਦਾਰ ਨੇ, ਉਹ ਇੱਕ ਪਰਿਵਾਰ ਦੇ ਜਥੇਦਾਰ ਆ। ਜਿੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਵਾਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਕਰਨ ਦੇ ਅਪਰਾਧੀ ਆ। ਇਹ ਅਪਰਾਧ ਬੱਜਰ ਅਪਰਾਧ ਆ। ਸਮੁੱਚੀ ਸ਼੍ਰੋਮਣੀ ਕਮੇਟੀ ਸਮੇਤ ਜਥੇਦਾਰਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ gurbani ਦੇ ਬਚਨ ਹਨ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰੀ ਵੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ, ਕਿੰਨੇ ਕਿਹਾ ਇਹਨਾਂ ਦੀ ਕੋਈ ਗਿਣਤੀ ਨਹੀਂ। ਕਿਹਨੇ ਦਿੱਤੇ ਆ, ਕਿਹਦੇ ਕਹਿਣ ਤੇ ਦਿੱਤੇ ਆ, ਕਿਹਨੂੰ ਦਿੱਤੇ ਆ, ਇਹਦੇ ਬਾਰੇ ਕੋਈ ਥਹੁ ਪਤਾ ਨਹੀਂ। ਅੱਜ ਤੱਕ ਸ਼੍ਰੋਮਣੀ ਕਮੇਟੀ ਅਤੇ ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਬਣਾਏ ਜਥੇਦਾਰ, ਉਹਨਾਂ ਨੇ ਅਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਚੋਰੀ ਕਿਹਨੇ ਕੀਤੇ ਆ, ਅਜੇ ਤੱਕ ਉਹਨਾਂ ਨੇ ਸੰਗਤ ਅਤੇ ਪੰਥ ਦੇ ਵਿੱਚ ਅਸਲੀਅਤ ਜਾਂ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ। ਇੱਕ ਬੱਜਰ ਪਾਪ ਆ। ਜਦੋਂ ਕਿਸੇ ਬੰਦੇ ਕੋਲੋਂ ਬੱਜਰ ਪਾਪ ਹੋ ਜਾਂਦਾ, ਉਹ ਸਿੱਖ ਧਰਮ ਤੋਂ, ਸਿੱਖੀ ਦੀ ਪਦਵੀ ਤੋਂ ਖਾਰਜ ਹੋ ਜਾਂਦਾ। ਬਾਕੀ ਇਹ ਕੌਮ ਦੇ ਜਥੇਦਾਰ ਨਹੀਂ। ਮਿਸਾਲ ਦੇ ਤੌਰ ਤੇ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ, ਉਹਨਾਂ ਦੇ ਅੰਗ ਪਾੜ ਕੇ ਖਿਲਾਰੇ ਗਏ, ਗੋਲੀ ਕਾਂਡ ਕੀਤਾ ਗਿਆ। ਬਾਦਲ ਪਰਿਵਾਰ ਦੀ ਉਦੋਂ ਸਰਕਾਰ ਸੀ। ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਜਿਨ੍ਹਾਂ ਨੂੰ ਜਥੇਦਾਰ ਮੰਨਦੇ ਆ, ਇਹਨਾਂ ਨੇ ਕਿਸੇ ਨੇ ਵੀ ਦਖਲ ਅੰਦਾਜ਼ੀ ਨਹੀਂ ਕੀਤੀ ਕਿ ਆਪਾਂ ਦਖਲ ਅੰਦਾਜ਼ੀ ਕਰਕੇ ਇਸ ਮਸਲੇ ਨੂੰ ਸੁਲਝਾਇਆ ਜਾਵੇ।
ਦੋਸ਼ੀਆਂ ਨੂੰ ਬਣਦੀ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਕੇ ਸਜ਼ਾ ਦਵਾਈ ਜਾਵੇ। ਇਸ ਕਰਕੇ ਸ਼੍ਰੋਮਣੀ ਕਮੇਟੀ ਦਾ ਇਹ ਮਸਲਾ ਹੀ ਨਹੀਂ ਬਣਦਾ, ਇਹ ਪੰਥ ਦਾ ਮਸਲਾ ਨਾ ਤੇ ਪੰਥ ਦੇ ਜਥੇਦਾਰ ਆ, ਇਹ ਬਾਦਲ ਪਰਿਵਾਰ ਦੇ ਜਥੇਦਾਰ ਆ। ਰਹੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ, ਇਹਨਾਂ ਨੇ ਅਣਗਿਣਤ ਸਰੂਪ ਲਾਪਤਾ ਕੀਤੇ ਆ। ਇਹ ਪੰਥ ਦੇ ਵੀ ਦੋਖੀ ਆ, ਸੰਗਤ ਦੇ ਵੀ ਦੋਖੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵੀ ਦੋਖੀ ਆ। ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਕਿਸੇ ਨੂੰ ਤਲਬਨ, ਕਿਸੇ ਨੂੰ ਤਨਖਾਹੀਆ ਕਰਾਰ ਦੇਣ ਜਾਂ ਕਿਸੇ ਨੂੰ ਸਜ਼ਾ ਲਾਉਣ। ਜਿੰਨਾ ਚਿਰ ਤੱਕ ਬੰਦਾ ਬੱਜਰ ਬੱਜਰ ਪਾਪ ਕਰਨ ਦੀ ਸਜ਼ਾ ਨਹੀਂ ਭੁਗਤਦਾ, ਸਜ਼ਾ ਭੁਗਤ ਕਰਕੇ ਪੰਜਾਂ ਸਿੰਘਾਂ ਦੇ ਪੇਸ਼ ਹੋ ਕੇ ਤਨਖਾਹ ਨਹੀਂ ਲਵਾ ਲੈਂਦਾ, ਓਨਾ ਚਿਰ ਤੱਕ ਉਹ ਕਿਸੇ ਨੂੰ ਤਲਬਣ ਦਾ, ਕਿਸੇ ਨੂੰ ਸੇਵਾ ਲਾਉਣ ਦਾ, ਕਿਸੇ ਨੂੰ ਤਨਖਾਹੀਆ ਕਰਾਰ ਦੇਣ ਦਾ ਕੋਈ ਵੀ ਹੱਕਦਾਰ ਨਹੀਂ। ਜੋ ਮੇਰੀ ਮਤਬੁੱਧ ਜਾਂ ਜਿਹੜੀਆਂ ਪੰਥਕ ਰਵਾਇਤਾਂ, ਇਹ ਜੋ ਵੀ ਕੀਤਾ ਗਲਤ ਕੀਤਾ। ਮੈਂ ਕਿਸੇ ਦਾ ਵਿਰੋਧੀ ਨਹੀਂ, ਨਾ ਮੈਂ ਕਿਸੇ ਦਾ ਹਮਾਇਤੀ ਹਾਂ, ਨਾ ਤਾਂ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਹਾਂ ਤੇ ਨਾ ਮੈਂ ਹਮਾਇਤੀ ਹਾਂ। ਨਾ ਜਿਨ੍ਹਾਂ ਨੇ ਇਹ ਪੱਤਰ ਕੱਢਿਆ, ਨਾ ਮੈਂ ਉਹਨਾਂ ਦਾ ਵਿਰੋਧੀ ਹਾਂ ਤੇ ਨਾ ਹਮਾਇਤੀ ਹਾਂ, ਤੇ ਨਾ ਹੀ ਮੈਂ ਬੀਬੀ ਜਗੀਰ ਕੌਰ ਦਾ ਵਿਰੋਧੀ ਹਾਂ, ਨਾ ਹਮਾਇਤੀ ਹਾਂ। ਜੋ ਪੰਥਕ ਰਵਾਇਤਾਂ ਪੱਤਰਕਾਰਾਂ ਦੇ ਸਾਹਮਣੇ ਇਹਨਾਂ ਨੇ ਸਵਾਲ ਕੀਤਾ, ਮੈਂ ਆਪਣਾ ਪੱਖ ਰੱਖਿਆ ਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਚੋਰੀ ਹੋਏ ਆ, ਉਹਨਾਂ ਦੇ ਦੋਸ਼ੀ ਆ। ਜਿੰਨਾ ਚਿਰ ਤੱਕ ਬੰਦਾ ਦੋਸ਼ ਮੁਕਤ ਨਹੀਂ ਹੁੰਦਾ, ਉਹ ਕਿਸੇ ਨੂੰ ਤਨਖਾਹ ਲਾਉਣ ਦਾ ਹੱਕਦਾਰ ਨਹੀਂ। ਜੋ ਪੰਥਕ ਰਵਾਇਤ ਹੈ, ਉਹਦੇ ਅਨੁਸਾਰ ਮੈਂ ਆਪਣੀ ਮੱਤ ਬੁੱਧ ਅਨੁਸਾਰ ਇਹ ਗੱਲ ਕੀਤੀ।